ਦੇਖੋ ਸਰ, ਇਸ ਕੈਮਰੇ।
ਸ਼ੁਰੂ ਕਰਵਾਈ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਤਸਵੀਰਾਂ ਲਾਈਵ ਦੇਖ ਸਕਦੇ ਹੋ ਤੁਸੀਂ। ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਨਾਲ ਅੱਜ ਚਮਕੌਰ ਸਾਹਿਬ ਦੇ ਇਸ ਸਿਟੀ ਸੈਂਟਰ 'ਚ ਐਸਡੀਐਮ ਸਾਹਿਬ ਸਰਦਾਰ ਅਮਰੀਕ ਸਿੰਘ ਸਿੱਧੂ ਜੀ ਤੇ ਨਾਲ ਹੀ ਉਹਨਾਂ ਦੇ ਸਮੂਹ ਪ੍ਰਸ਼ਾਸਕ ਅਧਿਕਾਰੀ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ
ਹੁਣ ਤੁਹਾਡੇ ਨਾਲ ਵਾਰਤਾਲਾਪ ਕਰਨ ਆਉਣਗੇ ਸਾਡੇ ਆਪਣੇ ਜ਼ਿਲ੍ਹੇ ਦੇ, ਹੋਮ ਡਿਸਟ੍ਰਿਕਟ ਦੇ, ਕਲਮਾਂ ਦੇ ਜੰਮਪਲ, ਮੇਰੀ ਮੁਰਾਦ ਡਿਪਟੀ ਕਮਿਸ਼ਨਰ ਸ੍ਰੀ ਵਰਜੀਤ ਵਾਲੀਆ ਜੀ। ਮੈਂ ਪੰਜਾਬੀ ਦੀ ਗੱਲ ਤਾਂ ਕਰੀ ਆ ਕਿਉਂਕਿ ਇਹਨਾਂ ਦੇ ਘਰੇ ਪੰਜਾਬੀ ਦੀਆਂ ਗੱਲਾਂ ਹੁੰਦੀਆਂ ਰਹੀਆਂ ਨੇ। ਸਾਨੂੰ ਭੁਲੇਖਾ ਸੀ ਅੰਗਰੇਜ਼ੀ ਕਰਕੇ ਬਹੁਤ ਦੂਰ ਪਹੁੰਚ ਜਾਵਾਂਗੇ, ਮਾਂ ਬੋਲੀ ਵੀ ਤੁਹਾਨੂੰ ਬਹੁਤ ਦੂਰ ਲੈ ਜੂਗੀ। ਮੇਰੀ ਮੁਰਾਦ ਮਿਸਟਰ ਵਰਜੀਤ ਵਾਲੀਆ ਜੀ।
ਸਾਰਿਆਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਜੀ, ਡਾਕਟਰ ਦੀਪਕ ਜੀ, ਡਾਕਟਰ ਸਤੀਸ਼ ਜੀ, ਸਾਡੇ ਐਸਪੀ ਹੈੱਡਕੁਆਰਟਰ ਅਰਵਿੰਦ ਮੀਨਾ ਜੀ, ਵੀਰ ਦਵਿੰਦਰ ਸਿੰਘ ਜੀ, ਸਾਡੇ ਜਿਹੜੇ ਨਵੇਂ ਆਈਏਐਸ ਅਫਸਰ ਜਿਨ੍ਹਾਂ ਨੇ ਰੂਪਨਗਰ ਜ਼ਿਲ੍ਹਾ ਜੁਆਇਨ ਕੀਤਾ ਹੈ, ਅਭਿਮਨਿਊ ਮਲਿਕ ਜੀ, ਡਾਕਟਰ ਧੀਮਾਨ ਜੀ, ਵਰਿੰਦਰ ਬੰਨੀ ਜੀ, ਜਵੰਦਾ ਜੀ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਤੇ ਹੋਰ ਸਾਰੇ ਮੋਹਤਬਰ ਸ਼ਖਸੀਅਤਾਂ, ਤੁਹਾਡਾ ਅੱਜ ਇਸ ਯਾਦਗਾਰੀ ਸ਼ਾਮ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇਕੱਠੇ ਹੋਏ ਹਾਂ ਇੱਕ ਪੰਜਾਬ ਦੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਲਈ। ਇੱਕ ਅਜਿਹਾ ਪੁੱਤਰ ਜਿਨ੍ਹਾਂ ਨੇ ਆਪਣੀ ਪੰਜਾਬੀ ਸੱਭਿਅਤਾ ਦੇ ਵਿੱਚ ਜੋ ਇਹਨਾਂ ਨੇ ਕੰਟਰੀਬਿਊਸ਼ਨ ਕੀਤੀ ਹੈ, ਉਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਪੱਕੇ ਤੌਰ ਤੇ ਲਿਖ ਦਿੱਤੀ ਗਈ ਹੈ। ਪੰਜਾਬੀ ਨੂੰ ਨਾ ਕੇਵਲ ਪੰਜਾਬ ਦੇ ਵਿੱਚ ਬਲਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਸਾਡਾ ਸੱਭਿਆਚਾਰ ਹੈ, ਉਸ ਨੂੰ ਸ਼ਿਵ ਕੁਮਾਰ ਬਟਾਲਵੀ ਜੀ ਨੇ ਪਹੁੰਚਾਇਆ ਹੈਗਾ। ਅੱਜ ਅਸੀਂ ਰਲ ਕੇ ਆਓ ਇਹਨਾਂ ਵਾਸਤੇ ਇੱਕ ਜਿਹੜੀ ਇਹ ਸ਼ਰਧਾਂਜਲੀ ਹੈਗੀ ਹੈ, ਇਹਨਾਂ ਦੀ ਯਾਦਗਾਰੀ ਜਿਹੜੀ ਅੱਜ ਸ਼ਾਮ ਹੈਗੀ ਹੈ, ਇਹਨਾਂ ਨੂੰ ਅਸੀਂ ਸਮਰਪਿਤ ਕਰਦੇ ਹਾਂ, ਇਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਇਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਸੀਂ ਰੱਬ ਨੂੰ ਅਰਦਾਸ ਕਰਦੇ ਹਾਂ। ਤੇ ਨਾਲ ਹੀ ਇਹਨਾਂ ਦਾ ਜਿਹੜਾ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਦਿੱਤਾ ਹੋਇਆ ਤੋਹਫ਼ਾ ਹੈ, ਉਸ ਨੂੰ ਅਸੀਂ ਯਾਦ ਕਰਦੇ ਹਾਂ ਤੇ ਕਿਵੇਂ ਆਪਾਂ ਆਪਣੇ ਅੱਜ ਦੇ ਨੌਜਵਾਨ ਨੂੰ, ਅੱਜ ਦੇ ਪੰਜਾਬੀਆਂ ਨੂੰ, ਅੱਜ ਦੀ ਪੀੜ੍ਹੀ ਨੂੰ ਸੱਭਿਆਚਾਰ ਦੇ ਨਾਲ ਕਿਸ ਤਰੀਕੇ ਦੇ ਨਾਲ ਜੋੜਨਾ ਹੈ, ਉਹਦੇ ਬਾਰੇ ਅੱਜ ਆਪਾਂ ਰਲ ਮਿਲ ਕੇ ਅੱਜ ਵਿਚਾਰ ਕਰਾਂਗੇ ਤੇ ਅੱਜ ਅਸੀਂ ਇੱਕ ਤਰ੍ਹਾਂ ਦਾ ਪ੍ਰਣ ਲਵਾਂਗੇ ਕਿ ਮੁੜ ਤੋਂ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਅਸੀਂ ਆਪਣੀ ਸੱਭਿਆਚਾਰ ਦੇ ਵੱਲ ਮੋੜਾਂਗੇ। ਤੁਸੀਂ ਸਾਰੇ ਦੇਖ ਰਹੇ ਹੋ ਕਿ ਅੱਜ ਦੀ ਸ਼ਾਮ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਉਲੀਕੀ ਹੈਗੀ ਹੈ, ਉਸ ਨੂੰ ਵੀ ਅਸੀਂ ਇੱਕ ਤਰ੍ਹਾਂ ਨਾਲ ਪਛਾਣ ਰਹੇ ਹਾਂ ਜੀ। ਕਿਉਂ? ਕਿਉਂਕਿ ਇਸ ਯੁੱਧ ਦੀ ਲੜਾਈ ਵਿੱਚ ਬਹੁਤ ਜ਼ਰੂਰੀ ਹੈ ਕਿ ਕਿੱਥੇ ਤਾਂ ਆਪਾਂ ਪੰਜਾਬੀਆਂ ਨੂੰ ਨਾ ਕੇਵਲ ਖੇਡ ਦੇ ਵਿੱਚ ਉਹਨਾਂ ਨੂੰ, ਉਹਨਾਂ ਦੀ ਜਿਹੜੀ ਐਨਰਜੀ ਹੈਗੀ ਹੈ, ਉਹਨਾਂ ਦਾ ਧਿਆਨ ਹੈ, ਨਾ ਕੇਵਲ ਖੇਡਾਂ ਵੱਲ ਲਿਜਾਈਏ, ਉਹਦੇ ਨਾਲ ਨਾਲ ਅਸੀਂ ਆਪਣੇ ਸੱਭਿਆਚਾਰ ਨੂੰ ਯਾਦ ਕਰੀਏ, ਆਪਣੇ ਜਿਹੜਾ ਸਾਡਾ ਸੱਭਿਆਚਾਰ ਹੈ, ਸਾਡੀ ਜਿਹੜੀ ਪਛਾਣ ਹੈ, ਉਸ ਦੇ ਨਾਲ ਅਸੀਂ ਮੁੜ ਤੋਂ ਆਪਣੇ ਨੌਜਵਾਨ ਪੀੜ੍ਹੀ ਨੂੰ ਅਸੀਂ ਜੋੜੀਏ। ਇਸ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਜੀ। ਸ਼ਿਵ ਕੁਮਾਰ ਬਟਾਲਵੀ ਜੀ ਦੀ ਬਹੁਤ ਹੀ ਖੂਬਸੂਰਤ ਕੁਝ ਲਾਈਨਾਂ ਨੇ ਜੀ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿੱਥੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਮੈਨੂੰ ਲੱਗਦਾ ਹੈ ਸਮੇਂ ਤੋਂ ਬਹੁਤ ਅੱਗੇ ਚੱਲਦੇ ਸੀਗੇ ਸ਼ਿਵ ਕੁਮਾਰ ਬਟਾਲਵੀ ਜੀ, ਜਿਹੜੇ ਪੰਜਾਬ ਦੇ ਅੱਜ ਦੇ ਹਾਲਾਤ ਹੈ, ਇਹਨਾਂ ਸ਼ਬਦਾਂ ਦੇ ਨਾਲ ਬਹੁਤ ਡੂੰਘੇ ਤਰੀਕੇ ਨਾਲ ਜੁੜੇ ਹੋਏ ਹੈ ਜੀ। ਅਸੀਂ ਇਹ ਪ੍ਰਣ ਲੈਣਾ ਹੈ ਕਿ ਕਿਸ ਤਰ੍ਹਾਂ ਹੁਣ ਪੰਜਾਬ ਦਾ ਜਿਹੜਾ ਇਤਿਹਾਸ ਦਾ ਹੈ, ਅਸੀਂ ਇੱਕ ਨਵਾਂ ਵਰਕਾ ਫਰੋਲਣਾ ਹੈ ਜੀ, ਤੇ ਕਿਵੇਂ ਆਪਾਂ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਨਵੀਂ ਬੁਲੰਦੀਆਂ ਤੇ ਲੈ ਕੇ ਜਾਣਾ ਹੈ, ਆਪਣੇ ਸੱਭਿਆਚਾਰ ਨੂੰ ਅਸੀਂ ਮੁੜ ਇਸ ਨੂੰ ਅਸੀਂ ਸੈਲੀਬ੍ਰੇਟ ਕਰਨਾ ਹੈ ਤੇ ਇਹਦੇ ਨਾਲ ਅਸੀਂ ਜੁੜਨਾ ਹੈ। ਤੁਹਾਡਾ ਸਾਰਿਆਂ ਦਾ ਅੱਜ ਦੁਬਾਰਾ ਤੋਂ ਇੱਥੇ ਆਉਣ, ਦੁਬਾਰਾ ਤੋਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਅੱਜ ਇੱਥੇ ਸ਼ਮੂਲੀਅਤ ਕਰਨ ਦਾ। ਤੇ ਮੈਂ ਆਸ ਕਰਦਾ ਹਾਂ ਕਿ ਜਿਹੜਾ ਮਾਨਯੋਗ MLA ਸਾਹਿਬ ਨੇ ਇੰਨਾ ਵਧੀਆ ਇਨੀਸ਼ੀਏਟਿਵ ਲਿੱਤਾ ਹੈਗਾ, ਇੰਨਾ ਵਧੀਆ ਉਦਮ ਜਿਹੜਾ ਚੁੱਕਿਆ ਹੈਗਾ, ਅਸੀਂ ਇਹਨੂੰ ਪਛਾਣਦੇ ਹੋਏ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਪ੍ਰਣ ਲੈਂਦੇ ਹਾਂ ਕਿ ਅਸੀਂ ਆਪਣੀ ਪੰਜਾਬੀਅਤ ਨੂੰ ਮੁੜ ਤੋਂ ਰੰਗਲੇ ਪੰਜਾਬ ਵੱਲ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ।